ਇਹ ਲਗੀ ਨਾਮ ਦੀ ਡਾਡਾ ਮੇਰਾ ਨਾਮ ਲਕੀ ਸਿੰਘ ਹਾਂ ਕੀ ਗੱਲਬਾਤ ਹੋਈ ਆ ਉਹ ਦਿਨ ਗੱਡੀ ਲੱਗੀ ਸੀ ਆਪਣੀ ਇੱਥੇ ਅੰਦਰ ਤੇ ਪਤਾ ਨਹੀਂ ਮੁਲਾਇਮ ਨੇ ਦਾदू ਪੀਤੀ ਕੀ ਕੀਤਾ ਤੇ ਉਹਨੇ ਆ ਕੇ ਜਾਨਕੀ ਗੱਡੀ ਦੀ ਸਾਈਡ ਤੇ ਲੱਗੀ ਸੀ ਕੋਈ ਰੀਜ਼ਨ ਨਹੀਂ ਗਾਹੀ ਕਿ ਗੱਡੀ ਵਿੱਚ ਲੱਗੀ ਆਪਾਂ ਸਵਾਰੀ ਦਾ ਗੱਲ ਕਰਦੇ ਵੀ ਨਹੀਂ ਠੀਕ ਆ ਤੇ ਉਹਨੇ ਪਹਿਲਾਂ ਕੀ ਕੀਤਾ ਉਹਨੇ ਆ ਕੇ ਗੱਡੀ ਦੇ ਉੱਤੇ ਚਾਰ ਪੰਜ ਕਸੁੰਨ ਮਾਰੇ ਸ਼ੀਸ਼ੇ ਦੇ ਉੱਤੇ ਸ਼ੀਸ਼ੇ ਦੇ ਉੱਤੇ ਕਸੁੰਨ ਮਾਰੇ ਤੇ ਸ਼ੀਸ਼ਾ ਟੁੱਟ ਜਾਂਦਾ 2500 3000 ਤੋਂ ਥੱਲੇ ਸ਼ੀਸ਼ਾ ਨਹੀਂ ਗਾ ਵੀ ਆ ਪਾਜੀ ਪ੍ਰਸ਼ਾਸਨ ਅਕਸਰ ਕਹਿੰਦਾ ਵੀ ਆਪਾਂ ਬੜੀ ਵਾਰੀ ਸਮਝਾਏਦਾ ਇਹ ਜਾਣਬੁੱਝ ਕੇ ਅੰਦਰ ਆਂਦਾ ਜਿੰਨੇ ਪੈਸੇ ਮੰਗਦੇ ਜੀ 200 ਰੁਪਿਆ ਗੱਡੀ ਮੰਗਦੇ ਕਿਤੋਂ ਦਵਾ ਨੂੰ 400 ਰੁਪਿਆ ਗੱਡੀ ਦਾ ਕਿਰਾਇਆ ਗੱਡੀਆਂ ਚਲਦੀਆਂ ਇਹਨਾਂ ਦੀਆਂ ਚਲਦੀਆਂ ਸਿਰਫ 10 ਤੋਂ 12 ਲੈ ਕੇ ਗੱਡੀਆਂ ਚਲਦੀਆਂ ਆਣ ਗਿਆ ਇਹਨਾਂ ਕੋਲ 200 200 ਰੁਪਿਆ ਲੈਂਦੇ ਆ ਕੌਣ ਲੈਂਦਾ ਬੰਦਾ ਪੁਲਸਾਰੀ ਲੈਂਦਾ ਤਾਂ ਹੀ ਲੈਦਾ ਤਾਂ ਹੀ ਲੈਦਾ ਆ ਚੰਦਨ ਦਾ ਲੈ ਕੇ ਉਹ ਚੌਂਕ ਤੱਕ ਸਾਡੀਆਂ ਕਿਰਾਏ ਦੇ ਗੱਡੀਆਂ ਆਪਾਂ 400 ਰੁਪਿਆ ਰੈਂਟ ਵੀ ਦੇਣਾ ਹੁੰਦਾ ਤੇ ਆਪਣੇ ਚਲੋ ਬੱਚੇ ਵੀ ਪਾਲਨੇ ਸਕੂਲਾਂ ਦੀਆਂ ਫੀਸਾਂ ਤੁਹਾਨੂੰ ਬਧਾਈ ਕੱਲ ਕਿਦਾਂ ਵੀ ਆ ਰਹਾ ਬੜਾ ਮੁਸ਼ਕਲ ਹੋ ਜਾਦਾ ਤੇ ਜਿੱਦਾਂ ਸੂਏ ਮਾਰ ਦਿੰਦੇ ਆ ਤੇ ਗੱਡੀ ਹਿੱਲਦੀ ਨਹੀਂ ਗਈ 250 ਵੇਟ ਮਾ ਬਾਡ ਪ੍ਰਸ਼ਾਸਨ ਨੇ ਮੰਗੀ ਦੱਸ ਪ੍ਰਸ਼ਾਸਨ ਨੂੰ ਐਹੀ ਮੰਗ ਕਰਦੇ ਜਿੱਦਾਂ ਹਵਡੀਆਂ ਤਾਰਾ ਤੋੜਦੇ ਰੇਸਦੀਆਂ ਤਾਰਾ ਨਾ ਤੋੜਨਾ ਪੈਂਚਾ ਨਾ ਕਰਨਾ ਪਿਆਰ ਨਾ ਕਰੋ ਬੱਚਿਓ ਸੈਰ ਤੇ ਲਾਇਓ ਆਪਾਂ ਲੈ ਕੇ ਜਾਵਾਂਗੇ ਜੇ ਨਾਲ ਲੈ ਕੇ ਜਾਵਾਂਗੇ ਤੇ ਸਾਡਾ ਨਾ ਫੇਰ ਗੱਲ ਕਰਾਂਗੇ ਜੈ ਭੀ ਮੰਜੈ ਸੋ ਵੀਦਾਨ ਮੇਰਾ ਨਾਮ ਮਨੀ ਗਿਲ ਮੈਕਸਮਾਈਸ ਹੋਵੇਗਾ ਹਮੇਸ਼ਾ ਕੋਸ਼ਿਸ਼ ਕਰੀਦੀ ਕਿ ਗਰੀਬ ਵਰਗੀ ਦੀ ਬਾਤ ਚੁਕੇ ਕਿਉਂਕਿ ਬਾਤ ਦੇ ਵਿੱਚ ਐਮਪੀ ਜਿਹੜੇ ਮੌਜੂਦਾ ਐਮਪੀ ਕਹਿੰਦੇ ਆ ਗਰੀਬ ਵਰਗ ਦਾ ਲਜਾਮ ਜਿਹੜਾ ਗਲਤ ਕੰਮਾਂ ਚ ਹੈਗਾ ਕਿਤੇ ਨਾ ਕਿਤੇ ਜੋਸ਼ੀ ਸਾਹਿਬ ਦੀ ਨੋ ਵੀ ਕਹਿੰਦੇ ਆ ਕਿ ਭਾਈ ਸਾਹਿਬ 1000 ਰੁਪਏ ਤੇ ਬੋਤਲ ਦੇ ਵਿੱਚ ਵੇਕਣ ਵਾਲੇ ਲੋਕ ਹੈਗੇ ਆ ਇਸ ਕਰਕੇ ਗਰੀਬ ਦੀ ਬਾਤ ਚੁੱਕਣ ਦੀ ਹੈ ਕਿ ਭਾਈ ਸਾਹਿਬ ਇਹਨਾਂ ਨੂੰ 像我们家的一样 ਕਿ ਗਰੀਬ ਨੂੰ ਇੰਨਾ ਕੁ ਮਜਬੂਰ ਕਰ ਦੋ ਕਿ ਉਹ ਕਿਤੇ ਗਲਤ ਰਜਾਮਤੇ ਜਾਵੇ ਬਾਅਦ ਵਿੱਚ ਉਹਨਾਂ ਨੂੰ ਬਦਨਾਮ ਕਰੋ ਤੇ 85% ਨੂੰ ਛੱਡ ਕੇ 15% ਵਾਲਾ ਹਮੇਸ਼ਾ ਵਾਦੇ 85% ਨੂੰ ਕੀਤੇ ਜਾਂਦੇ ਭੁਗਤਿਆ ਪਰਦਾ 15% ਨੂੰ ਜਾਂਦੇ ਅੱਜ ਉਹੀ ਹਾਲਾਤਾਂ ਦੇ ਲੋਕ ਆ ਇੱਥੇ ਈ ਰਿਕਸ਼ਾ ਵਾਲੇ ਆ ਆਟੋ ਯੂ ਆਲ ਵਾਲੇ ਆ ਜਿਹੜੇ ਕਿ ਆਪਣੀ ਰੋਜ਼ਮਾਰਾ ਦੀ ਜ਼ਿੰਦਗੀ 'ਚ ਇੰਨੇ ਟੈਂਪਰੇਚਰ ਦੇ ਵਿੱਚ ਵੀ ਆਪਣੇ ਬੱਚਿਆਂ ਦੇ ਮੁੱਖ ਵੇਖ ਕੇ ਉਹਨਾਂ ਲਈ ਕਮਾਣ ਲਈ ਨਿਕਲਦੇ ਆ ਕਿ ਹਾਂ ਕਿਸੇ ਕਮਾਈ ਕਰਕੇ ਅਸੀਂ ਇਹਨਾਂ ਦਾ ਭਵਿੱਖ ਬਦਲ ਸਕੀਏ ਇਹਨਾਂ ਨੂੰ ਪੜ੍ਹਾ ਸਕੀਏ ਲੇਕਿਨ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਜਿਨਾਂ ਨੂੰ ਕਹਿ ਦਈਏ ਕਿ ਜੇ ਲੋਕ ਦੰਡਾ ਤੰਤਰ ਕਹਦੀ ਹੈ ਪੁਲਿਸ ਵਾਲੇ ਕਹਦੀ ਹੈ ਉਹ ਕੀ ਕਰਦੇ ਆ ਇਹੋ ਜਿਹੇ ਹਾਲਾਤ ਇੱਥੇ ਕ੍ਰੀਏਟ ਕਰਦੇ ਆ ਕਿ ਕੁਛ 5 10 ਬੈਟਰੀ ਰੱਖੇ ਵਾਲਿਆਂ ਨੂੰ ਜਿਹੜੇ ਕਿ ਦੂਸਰੀ ਜਾਤ ਦੇ ਹੋਣਗੇ ਉਹਨਾਂ ਨੂੰ ਅੱਗੇ ਬੜਾਵਾ ਦਿੰਦੇ ਆ ਤੇ ਆਪਣੀ ਜਾਤ ਸਾਡੀ ਜਾਤ ਵਾਲਿਆਂ ਨੂੰ ਛੱਡ ਦਿੱਤਾ ਜਾਂਦਾ ਕਾਰਨ ਕੀ ਹੁੰਦਾ ਕਾਰਨ ਇਹ ਹੈਗਾ ਕਿ ਇਹਨਾਂ ਦੇ ਵਿੱਚ ਐਨ ਐਜੂਕੇਸ਼ਨ ਸੈਕੰਡ ਕਾਰਨ ਹੈਗਾ ਕਿ ਇਹਨਾਂ ਨੂੰ ਛੇਤੀ ਦਬਾ ਲਿੱਤਾ ਜਾਂਦਾ ਇਹਨਾਂ ਦੇ ਨੇਤਾ ਕਹਿੰਦੇ ਆ ਕਿ ਛੇਤੀ ਹੈਂ ਡੇਰ ਹੋ ਜਾਂਦੇ ਲੇਕਿਨ ਅਸੀਂ ਇਹਨਾਂ ਦੇ ਵਿੱਚ ਮਨੋਬਲ ਭਰਨਾ ਹੈ ਕਿ ਅਸੀਂ ਤੁਹਾਡੇ ਨੇਤਾ ਆ ਤੇ ਅਸੀਂ ਸਟੈਂਡੇਬਲ ਆ ਤੁਹਾਡੇ ਲਈ ਹਮੇਸ਼ਾ ਹਰ ਰੋਜ਼ ਹੁੰਦਾ ਅਰਜੀ ਕਿਉਂ ਤੇ ਅੱਜ ਰੋਜ਼ ਆੜੀ ਦੇ ਕੰਮ ਹੁੰਦਾ ਹੈ ਲੇਕਿਨ ਕੱਲ ਦੇ ਵਿੱਚ ਕੀ ਹੋਇਆ ਇਹਨਾਂ ਨੂੰ ਜਾਤੀ ਸੂਚਕ ਵਰਡ ਵੀ ਬੋਲਣਾ ਸ਼ੁਰੂ ਕਰ ਦਿੱਤੇ ਜਦੋਂ ਮੇਰੇ ਤੱਕ ਆਵਾਜ਼ ਪਹੁੰਚੀ ਮੈਂ ਤਾਂ ਹਮੇਸ਼ਾ ਸੜਕਾਂ ਤੇ ਆਂਦਾ ਮੈਨੂੰ ਮਾਰਨਿੰਗ ਹੀ ਪਤਾ ਲੱਗਾ ਤੇ ਮੈਂ ਮਾਰਨਿੰਗ ਆਪਣਾ ਦਫਤਰ ਛੱਡ ਕੇ ਸਵੇਰੇ ਪਹਿਲੋ ਇਹਨਾਂ ਵੱਲ ਆਇਆ ਕਿ ਹਾਂਜੀ ਦਿੱਕਤ ਕੀ ਆ ਜਦੋਂ ਮਨੀ ਗੇ ਲਾਨ ਕੇ ਕਲੋਜ ਜਾਂਦਾ ਹੈ ਬਾਅਦ ਦੇ ਵਿੱਚ ਪ੍ਰਸ਼ਾਸਨ ਕਹਿੰਦਾ ਨਹੀਂ ਅਸੀਂ ਇਸ ਤਰ੍ਹਾਂ ਨਹੀਂ ਕਰਦੇ ਨਹੀਂ ਕਰਦੇ ਭਾਈ ਸਾਹਿਬ ਇਹ ਸਾਰੇ ਮਨੀ ਗਿਲ ਦੀ ਆ ਇਹਨਾਂ ਸਾਰਿਆਂ ਦੇ ਵਿੱਚ ਮੈਨੂੰ ਹੀ ਦੇਖੋ ਇਹ ਮੇਰੇ ਪਰਿਵਾਰ ਆ ਮੇਰੇ ਜੀ ਆ ਮੈਂ ਇਹਨਾਂ ਦਾ ਦਰਦ ਸਮ ਰੋਜ਼ਗਾਰ ਕਮਾਉਣ ਲਈ ਨਹੀਂ ਤੁਸੀਂ ਰੋਜ਼ਗਾਰ ਕਮਾਉਣ ਲਈ ਤੁਸੀਂ ਤੰਗ ਕਰੋਗੇ ਤੇ ਇਹ ਰੋਜ਼ਗਾਰ ਕਮਾਉਣਗੇ ਕਿਸ ਤਰ੍ਹਾਂ ਇੱਕ ਆਪਣੇ ਘਰ ਚਲਾਣਗੇ ਕਿਸ ਤਰ੍ਹਾਂ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਰਕਾਰਾਂ ਨੂੰ ਬੰਦ ਕਰਨੀਆਂ ਪੈਣੀਆਂ ਪ੍ਰਸ਼ਾਸਨ ਨੂੰ ਬੰਦ ਕਰਨੀਆਂ ਪੈਣੀਆਂ ਸੈਕਿੰਡਲੀ ਮੈਂ ਅੱਜ ਐਸ ਐਚ ਓ ਸੈਮਡਮ ਨੂੰ ਕਹਿ ਕੇ ਗਿਆ ਕਿ ਭਾਈ ਸਾਹਿਬ ਇੱਥੇ ਆਪਾਂ ਈ ਰੱਖਸ਼ਾ ਵਾਲਿਆਂ ਦੇ ਆਟੋ ਵਾਲਿਆਂ ਦੇ 15 15000 ਦੇ ਚਲਾਨ ਨਹੀਂ ਕੱਟਣਦੇ ਨੇ 15000 ਦੇ 20000 ਦੀ ਉਹਨਾਂ ਦੀ ਇਨਕਮ ਆ ਉਹਦੇ ਵਿੱਚੋਂ ਕੀ ਪਤਾ ਉਹਨਾਂ ਨੇ ਰੱਖਸ਼ਾ ਕਰਾਇਆ ਤੇ ਲਿਆ ਕਿ ਕੀ ਲਿਆ ਤੇ 20000 ਦੀ ਇਨਕਮ ਦੇ ਵਿੱਚੋਂ 15000 ਦਾ ਚਲਾਨ ਕੱਟ ਦੇਣਗੇ ਤੇ ਭਾਈ ਸਭ ਕਮਾਂਡ ਕੇ ਕੀ ਖਾਨ ਕੇ ਕੀ ਸਰਪ੍ਰਸ਼ਾਸਨ ਨਾਲ ਗੱਲ ਕਰਦੇ ਪ੍ਰਸ਼ਾਸਨ ਦਾ ਕਹਿਣਾ ਹੱਦੋਂ ਅਕਸਰ ਹੀ ਵੀ ਈ ਰਿਕਸ਼ਾ ਵਾਲੇ ਤੰਗ ਕਰਦੇ ਜਾਣ ਬੂਝ ਕੇ ਅੰਦਰ ਆਟੋ ਲਾਉਂਦੇ ਸਾਨੂੰ ਮਜਬੂਰਨ ਐਕਸ਼ਨ ਲੈਣਾ ਪੈਣਾ ਹਾਂ ਈ ਰਿਕਸ਼ਾ ਵਾਲੇ ਕਰੋੜਪਤੀ ਆ ਨਾ ਇਹਨਾਂ ਨੂੰ ਤੰਗ ਕਰਦੇ ਆ ਈ ਰਿਕਸ਼ਾ ਵਾਲੇ ਜ਼ਿਆਦਾ ਧਨਾਟ ਨਹੀਂ ਇਹਨਾਂ ਨੂੰ ਤੰਗ ਕਰਦੇ ਆ ਇਹਨਾਂ ਨੂੰ ਆਪਣ ਜਿੱਦਨ ਇਹਨਾਂ ਨੂੰ ਮਜਬੂਰੀ ਪਤਾ ਲੱਗੀ ਨਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਮੈਂ ਚਾਹੁੰਦਾ ਨਹੀਂ ਕਹਿਣਾ ਜੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਈ ਰਿਕਸ਼ਾ ਚਲਾਏਗਾ ਨਾ ਇਹਨਾਂ ਨੂੰ ਉਹਨਾਂ ਦਾ ਦਰਦ ਪਤਾ ਲੱਗੂਗਾ ਉਹਨਾਂ ਦਾ ਦਰਦ ਪਤਾ ਲੱਗੂਗਾ ਉਹ ਕੰਪਲੀਮੈਂਟ ਕਰੋਗੇ ਹਾਂ ਜੀ ਮੈਂ ਇਹਨਾਂ ਨੂੰ ਡਾਇਰੈਕਟਲੀ ਮੈਂ ਕਿਹਾ جے ای ਰક્ષاء ਦਾ ਆਟੋ ਦੇ ਵਿੱਚ ਕਿਸੇ ਨੇ ٹریفک ਮੁਲਾਜ਼ਮ ਨੇ ਸੂਆ ਭਗੋਆ ਭਾਈ ਸਾਹਿਬ ਮਨੀ ਗੱਲ ਆਪਣੇ ਵੱਲੋਂ ਪਰਸਨਲੀ ਦਰਖਾਸਤ ਚਲਾਏਗਾ ਜਿਹੜਾ ਕਦੀ ਜ਼ਿੰਦਗੀ ਚ ਰਾਜੀ ਨਾ ਮਾਣੀ ਹੋਵੇਗਾ ਉਹਨੂੰ ਪਤਾ ਤਾਂ ਲੱਗੇ ਕਿ ਇੰਨਾਂ ਨੂੰ ਦਰਦ ਪਹੁੰਚਾਣਾ ਤੇ ਆਪਣੇ ਦੇ ਵੀ ਦਰਦ ਹੰਡਾਣਾ ਦੋਨੋਂ ਚੀਜ਼ਾਂ ਦਾ ਪਤਾ ਚੱਲੇਗਾ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਕੋਲ ਵੀ ਗਏ ਸੀ ਕਾਫੀ ਉਲਝਣੇ ਦਿਖਾਈ ਦੇ ਰਹੇ ਸੀ ਕਿ ਕੀ ਗੱਲ ਕੀ ਹੋਈ ਦੇਖੋ ਜੀ ਮੈਂ ਮੈਡਮ ਨੂੰ ਕਿਹਾ ਕਿ ਜਿਨੇ ਜਾਤੀ ਸੂਚਕ ਵਰਡ ਕੀਤੇ ਉਹਨੇ ਕੀਤਾ ਜਾਵੇ ਪਰ ਜਾ ਸੈਕਿੰਡ ਦੇ ਵਿੱਚ ਜਿਹੜੇ ਮੁਲਾਜ਼ਮ ਇੱਥੇ ਹੈਗੇ ਟ੍ਰੈਫਿਕ ਪੁਲਿਸ ਵਾਲੇ ਉਹਨਾਂ ਦੀ ਮੈਂਟੈਲਿਟੀ ਸੀ ਕਿ ਕਰੀ ਜਾਵੇ ਤੁਹ 2 ਕਿਲੋਮੀਟਰ ਦੇ ਦਾਰੇ ਦੇ ਵਿੱਚ ਕੋਈ ਪੈਂਚਰ ਵਾਲੀ ਦੁਕਾਨ ਨਹੀਂ ਹੈਗੀ ਜੇ ਅਗਲਾ ਟਾਇਰ ਪੈਂਚਰ ਕਰਦੀ ਹੈ ਕਿਦਾ ਮੋਟਰਸਾਈਕਲ ਦਾ ਅਗਲਾ ਟਾਇਰ ਪੈਂਚਰ ਹੋ ਜੇ ਤੇ ਰੇਡਣ ਵਾਲੇ ਦਿੱਕਤ ਪਤਾ ਲੱਗ ਜਾਂਦੀ ਉਦੋਂ ਇੰਨੇ ਟੈਂਪਰੇਚਰ ਦੇ ਵਿੱਚ ਜੇ ਇਹ ਕਰਤੂਤਾਂ ਜੇ ਇਹ ਟ੍ਰੈਫਿਕ ਮੁਲਾਜ਼ਮਾਂ ਨੇ ਨਹੀਂ ਸਹੀ ਕੀਤੀਆਂ ਤੇ ਭਾਈ ਸਾਹਿਬ ਵੱਡੇ ਲੈਵਲ ਤੇ ਐਜੀਟੇਸ਼ਨ ਹੋਏਗਾ ਤੇ ਟ੍ਰੈਫਿਕ ਪੁਲਿਸ ਦਾ ਦਫ਼ਤਰ ਵੀ ਘੇਰ ਲਿੱਤਾ ਜਾਏਗਾ ਤੇ ਉਹਨੂੰ ਪੁੱਛਿਆ ਜਾਏਗਾ ਭਾਈ ਸਾਹਿਬ ਕਿ ਟ੍ਰੈਫਿਕ ਨਿਯਮ ਕੱਲੇ ਗਰੀਬਾਂ ਲਈ ਹੈਗੇ ਆ ਅਮੀਰਾਂ ਦੀ ਗੱਡੀਆਂ ਦੇ ਮਾਰੇ ਕਦੀ ਸੁਏ ਕਿਸੇ ਦੇ ਮਾਰ ਕੇ ਦੇਖੋ ਕਿਸੇ ਗਰੀਬ ਵੱਡੇ ਇਤਰਾਤੀ ਕਿੰਨੇ ਸਾਲਾਂ ਤੋਂ ਪਤਾ ਨਹੀਂ ਬਦਲ ਲੱਗੇ ਜੋ ਵੀ ਨਿਯਮਾਂ ਦੀ ਉਲੰਘਣਾ ਗਰੀਬਾਂ ਲਈ ਕੀਤੀ ਜਾਂਦੀ ਹੈ ਰੂਲ ਐਂਡ ਰੈਗੂਲੇਸ਼ਨ ਗਰੀਬਾਂ ਲਈ ਢੋਲ ਜਾਂਦੀ ਹੈ ਗਰੀਬਾਂ ਦੀ ਆਵਾਜ਼ ਚੁੱਕਣ ਲਈ ਅੱਜ ਖੜੇ ਆ ਤੇ ਖੜੇ ਰਵਾਂਗੇ ਇਹਨਾਂ ਦੇ ਨਾਲ ਆ ਹਮੇਸ਼ਾ ਜੈ ਜੀ